ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਦੀ Video ਵਿੱਚ ਗੱਲ ਕਰਾਂਗੇ ਸ੍ਰੀ Guru Nanak Sahib ਸੱਚੇ ਪਾਤਸ਼ਾਹ ਜੀ ਦੇ ਬੇਅਦਬੀ ਕੀਤੀ ਸੀ ਕੁਝ ਬੰਦਿਆਂ ਨੇ ਤੇ ਉਹਨਾਂ ਬਾਰੇ ਗੱਲ ਕਰਾਂਗੇ। ਮੱਧ ਪ੍ਰਦੇਸ਼ ਦੇ ਸਿਡੋਲ ਸ਼ਹਿਰ ਤੋਂ ਜਿਸ ਕਿਸ਼ਨ ਨਾਮ ਦੇ ਵਿਅਕਤੀ ਨਾਲ ਭਾਈ ਪਰਮਜੀਤ ਸਿੰਘ ਅਕਾਲੀ ਜੀ ਦੀ ਫੋਨ ਤੇ ਗੱਲ ਹੋਈ ਸੀ, ਜਿਸ ਨੇ ਸਾਰਾ ਪ੍ਰੋਗਰਾਮ ਉਲਕਿਆ ਸੀ। ਜਿਸ ਦਿਨ ਉਸ ਦੀ ਗੱਲ ਹੋਈ ਭਾਈ ਸਾਹਿਬ ਨਾਲ, ਅਗਲੇ ਦਿਨ ਸਵੇਰੇ ਹੀ ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਸੀ ਤੇ Guru Nanak Sahib ਜੀ ਦੀ ਸਵਾਂਗ ਰਚਾਉਣ ਵਾਲੀ ਬੱਚੀ ਹਸਪੀਟਲ ਵਿੱਚ ਭਰਤੀ ਹੈ। ਜਿਸ ਵਿਅਕਤੀ ਨੇ ਬਸਤਰ ਲਿਆਂਦੇ ਸੀ, ਉਸ ਦੀ ਵੀ ਮੌਤ ਹੋ ਗਈ ਹੈ। ਸਭ ਇੱਥੇ ਹੀ ਬਹੁਤਾ ਸਮਾਂ ਨਹੀਂ ਪੈਣ ਦੇਣਾ। ਅਕਾਲ ਪੁਰਖ ਸਰਸੇ ਵਾਲੇ ਦੇ ਸਵਾਂਗ ਰਚਿਆ ਸੀ, ਉਸ ਦਾ ਸਾਰਾ ਰਾਜ ਭਾਗ ਮੁੱਦਾ ਹੋ ਗਿਆ। ਜਾਣਦੇ ਹੋਵੋਗੇ, ਇਹਨਾਂ ਨੇ ਗੁਰੂ ਸਾਹਿਬ ਜੀ ਦਾ ਇੱਕ ਭੇਖ ਜਿਹਾ ਬਣਾ ਕੇ ਤੇ ਮੱਧ ਪ੍ਰਦੇਸ਼ ਵਿੱਚ ਗੁਰੂ ਸਾਹਿਬ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਪਰਿਕਰਮਾ ਕੀਤੀ ਸੀ। Guru Nanak Sahib ਜੀ ਦਾ ਭੇਖ ਧਾਰਿਆ ਸੀ ਇੱਕ ਕੁੜੀ ਨੇ, ਜਿਸ ਨੇ ਕਿ Guru Nanak Sahib ਜੀ ਦਾ ਮੁਕਟ ਪਾ ਕੇ ਤੇ ਕੱਪੜੇ ਪਾ ਕੇ ਸੇਮ ਜਿਵੇਂ ਗੁਰੂ ਸਾਹਿਬ ਜੀ ਦੇ ਸਰੂਪ ਚੱਲਦੇ ਨੇ, ਉਸ ਤਰ੍ਹਾਂ ਉਹ ਚੱਲੀ। ਤੇ ਗੁਰੂ ਸਾਹਿਬ ਜੀ ਦਾ ਇਹ ਤਾਂ ਇੱਕ ਕਿਸਮ ਨਾਲ ਨਰਾਦਰ ਹੀ ਸੀ, ਨਾ ਤਾਂ ਅੱਛੇ ਤਰੀਕੇ ਨਾਲ ਸਰੂਪ ਬਣਾਇਆ ਸੀ ਤੇ ਨਾ ਉਹਨਾਂ ਨੇ ਮਾਫੀ ਮੰਗੀ ਸੀ। ਤੇ ਜਿਨ੍ਹਾਂ ਨੇ ਇਹ ਕੰਮ ਕੀਤਾ ਸਾਰੇ ਮੋਨੇ ਘੋਨੇ ਸੀ, ਕੋਈ ਇੱਦਾਂ ਨਹੀਂ ਵੀ ਸਰਦਾਰ ਸੀ ਕੋਈ ਗੁਰਸਿੱਖ ਬੰਦਾ, ਸਾਰੇ ਮੋਨੇ ਘੋਨੇ ਸੀ। ਕਿਸ਼ਨ ਉਸ ਦਾ ਬੰਦੇ ਦਾ ਨਾਂ ਸੀ, ਉਸ ਦੀ ਵੀ ਮੌਤ ਹੋ ਗਈ ਤੇ ਨਾਲੇ ਮੌਤ ਹੋਈ ਜਿਸ ਨੇ ਇਹ ਸਾਰਾ ਕੰਮ ਰਚਾਇਆ ਸੀ ਤੇ ਕੱਪੜੇ ਕੁਪੜੇ ਲਿਆ ਕੇ ਦਿੱਤੇ ਸੀ। ਜਿਹੜੀ ਤੁਸੀਂ ਹੁਣ ਫੋਟੋ ਦੇਖ ਰਹੇ ਹੋ, ਇਸ ਵਿੱਚ ਦੇਖੋ Guru Nanak Sahib ਜੀ ਜਿਵੇਂ ਦਾੜਾ ਲਾਇਆ ਹੋਇਆ, ਸਭ ਕੁਝ ਸਵਾਂਗ ਰਚਾਇਆ ਹੋਇਆ ਸੀ। ਪਿੱਛੇ ਵੀ ਤੁਸੀਂ Video ਵਾਲੇ ਦੇਖ ਸਕਦੇ ਹੋ, ਸਾਰੇ ਇੱਦਾਂ ਦੇ, ਕਿਸੇ ਦਾ ਸਿਰ ਨਹੀਂ ਢਕਿਆ ਹੋਇਆ ਤੇ ਨਾਚ ਗਾਣਾ ਕਰਦੇ ਗੁਰੂ ਸਾਹਿਬ ਨੂੰ ਲੈ ਕੇ ਜਾ ਰਹੇ ਨੇ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਇਹ ਤਾਂ ਫਿਰ ਅਕਾਲ ਪੁਰਖ ਨੇ ਹੀ ਕੀਤਾ, ਕਿਉਂਕਿ ਨਾ ਤਾਂ ਕਿਸੇ ਬੰਦੇ ਨੇ ਇਹਨਾਂ ਨੂੰ ਮਾਰਿਆ, ਨਾ ਕੁਝ ਕੀਤਾ। ਇਹ ਤਾਂ ਸ਼ਰਮ ਨਾਲ ਨਾਲੋਂ ਮਰ ਗਏ, ਹਾਰਟ ਅਟੈਕ ਚਿੰਤਾ ਨਾਲ ਮਰ ਗਏ ਲਾ ਲਓ, ਜਾਂ ਫਿਰ ਅਕਾਲ ਪੁਰਖ ਨੇ ਕੀਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ ਬਾਰੇ? ਸਾਨੂੰ Video like ਕਰਕੇ ਚੈਨਲ ਸਬਸਕ੍ਰਾਈਬ ਕਰਨਾ ਤੇ ਇੱਕ ਬੇਨਤੀ ਮੇਰੀ ਸਾਰਿਆਂ ਨੂੰ ਹੈ, Video ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹਨਾਂ ਅਨਭਗਤਾਂ ਤੱਕ ਇਹ Video ਜਾਏ ਤੇ ਅੱਗੇ ਕੋਈ ਇੱਦਾਂ ਦਾ ਮਜ਼ਾਕ ਨਾ ਕਰ ਸਕੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।